ਅੱਜ ਆਪਾਂ ਵਰਕਸ਼ੀਟ ਨੰਬਰ ਇੱਕ ਜਮਾਤ ਪਹਿਲੀ ਵਿਸ਼ਾ ਅੰਗਰੇਜ਼ੀ ਨੂੰ ਹੱਲ ਕਰਾਂਗੇ। ਆਓ ਸ਼ੁਰੂ ਕਰੀਏ। First question, join the dots and complete the picture. ਆਪਾਂ ਨੂੰ ਕੁਝ ਇੱਥੇ ਤਸਵੀਰਾਂ ਦਿੱਤੀਆਂ ਹੋਈਆਂ ਹਨ, ਉਹਨਾਂ ਦੇ ਉੱਪਰ ਡੋਟ ਲੱਗੇ ਹੋਏ ਹਨ। ਆਪਾਂ ਨੂੰ ਉਹਨਾਂ ਡੋਟਾਂ ਦੇ ਉੱਪਰ ਪੈਨਸਲ ਚਲਾ ਕੇ ਉਸ ਤਸਵੀਰ ਨੂੰ ਪੂਰਾ ਕਰਨਾ ਹੈ। Next question, join the dot and color the shape as given. ਆਪਾਂ ਨੂੰ ਨੀਚੇ ਕੁਝ ਸ਼ੇਪਸ ਦਿੱਤੀਆਂ ਗਈਆਂ ਹਨ, ਜਿਵੇਂ ਕਿ ਰੈਕਟੈਂਗਲ ਦੇ ਵਿੱਚ ਹਰਾ ਰੰਗ, ਸਰਕਲ ਦੇ ਵਿੱਚ ਯੈਲੋ ਅਤੇ ਟ੍ਰਾਇੰਗਲ ਦੇ ਵਿੱਚ ਰੈੱਡ ਕਲਰ। ਤਾਂ ਆਪਾਂ ਨੂੰ ਇਹਨਾਂ ਪਿਕਚਰਾਂ ਦੇ ਵਿੱਚ ਕਲਰ ਕਰਨਾ ਹੈ। Next, color the box having the same letter. ਆਪਾਂ ਨੂੰ ਪਤਾ ਲੱਗ ਰਿਹਾ ਹੈ ਕਿ ਆਪਾਂ ਨੂੰ ਇੱਥੇ ਸੀ ਲੈਟਰ ਦਿੱਤਾ ਹੋਇਆ ਹੈ, ਤਾਂ ਆਪਾਂ ਇਹਨਾਂ ਚਾਰਾਂ ਆਪਸ਼ਨਾਂ ਦੇ ਵਿੱਚ ਸੀ ਲੈਟਰ ਨੂੰ ਲੱਭ ਕੇ ਉਸ ਦੇ ਵਿੱਚ ਕਲਰ ਕਰ ਦੇਵਾਂਗੇ। Look at the picture and write the letter for the given pictures. ਜਿੱਦਾਂ ਕਿ ਆਪਾਂ ਤਸਵੀਰਾਂ ਦੇ ਵਿੱਚ ਦੇਖ ਰਹੇ ਹਾਂ, ਤਾਂ ਫਸਟ ਤੇ ਐਪਲ ਦੀ ਤਸਵੀਰ ਹੈ, ਤਾਂ ਇਸ ਦੇ ਲੈਟਰ ਆਏਗਾ A, A for apple, D for dog, F for fan. Next, choose the incorrect picture for the given letter. ਆਪਾਂ ਇੱਥੇ D for ਕੀ ਹੁੰਦਾ ਹੈ ਉਹ ਦੇਖਣਾ ਹੈ ਅਤੇ D for ਕੀ ਨਹੀਂ ਹੁੰਦਾ ਉਸ ਦੇ ਉੱਪਰ ਟਿਕ ਲਗਾਣੀ ਹੈ। D for cat, D for doll, D for dog, D for door. ਤਾਂ ਆਪਾਂ ਨੂੰ ਪਤਾ ਹੈ ਕਿ C for cat ਹੁੰਦਾ ਹੈ, ਇਸ ਲਈ ਆਪਾਂ D for cat ਦੇ ਉੱਪਰ ਟਿਕ ਲਗਾਵਾਂਗੇ, ਜੋ ਕਿ ਇਸ ਦਾ ਗਲਤ ਉੱਤਰ ਹੈ। Color the incorrect pair. ਇਹਦੇ ਵਿੱਚ ਆਪਾਂ ਨੂੰ ਕੈਪੀਟਲ ਲੈਟਰ ਅਤੇ ਸਮਾਲ ਲੈਟਰ ਦਿੱਤੇ ਹੋਏ ਹਨ। ਆਪਾਂ ਉਸ ਜੋੜੇ ਨੂੰ ਟਿਕ ਕਰਨੀ ਹੈ ਜੋ ਗਲਤ ਜੋੜਾ ਦਰਸਾ ਰਿਹਾ ਹੈ। ਤਾਂ ਆਪਾਂ ਇਸ ਦੇ ਵਿੱਚ ਦੇਖਦੇ ਹਾਂ capital A small a, capital C small c, capital E small e, capital H small i। ਤਾਂ ਆਪਾਂ ਨੂੰ ਪਤਾ ਲੱਗ ਰਿਹਾ ਹੈ ਕਿ ਕੈਪੀਟਲ H ਔਰ I ਇਸ ਦਾ ਗਲਤ ਉੱਤਰ ਹੈ, ਤਾਂ ਆਪਾਂ ਇਸ ਦੇ ਉੱਪਰ ਕਲਰ ਕਰ ਦੇਵਾਂਗੇ। Tick the option that you use to write. ਆਪਾਂ ਉਸ ਤੇ ਟਿਕ ਲਗਾਣੀ ਹੈ ਜਿਸ ਨਾਲ ਆਪਾਂ ਲਿਖਦੇ ਹਾਂ। ਤਾਂ ਆਪਾਂ ਨੂੰ ਪਤਾ ਹੈ ਕਿ ਆਪਾਂ ਪੈਨ ਦੇ ਨਾਲ ਲਿਖਦੇ ਹਾਂ, ਤਾਂ ਇਸ ਦਾ ਸਹੀ ਉੱਤਰ ਆਵੇਗਾ ਪੈਨ।
Next, choose the picture showing ride. ਆਪਾਂ ਉਸ ਤਸਵੀਰ ਦੇ ਉੱਪਰ ਟਿਕ ਲਗਾਣੀ ਹੈ ਜਿਸ ਦੇ ਵਿੱਚ ਬੱਚਾ ਰਾਈਡ ਯਾਨੀ ਕਾਠੀ ਕਰ ਰਿਹਾ ਹੈ। ਤਾਂ ਪਹਿਲੀ ਤਸਵੀਰ ਦੇ ਵਿੱਚ ਬੱਚਾ ਸੋ ਰਿਹਾ ਹੈ, ਦੂਜੀ ਤਸਵੀਰ ਦੇ ਵਿੱਚ ਬੱਚਾ ਵਾਕਿੰਗ ਕਰ ਰਿਹਾ ਹੈ, ਤੀਜੀ ਤਸਵੀਰ ਦੇ ਵਿੱਚ ਬੱਚਾ ਰੀਡਿੰਗ ਕਰ ਰਿਹਾ ਹੈ ਜਾਂ ਰਾਈਟਿੰਗ ਕਰ ਰਿਹਾ ਹੈ, ਫੋਰਥ ਦੇ ਵਿੱਚ ਬੱਚਾ ਰਾਈਡਿੰਗ ਕਰ ਰਿਹਾ ਹੈ, ਤਾਂ ਸਾਈਕਲ ਨੂੰ ਰਾਈਡ ਕਰ ਰਿਹਾ। ਤਾਂ ਇਸ ਦਾ ਬਿਲਕੁਲ ਸਹੀ ਉੱਤਰ ਆਵੇਗਾ riding the cycle. Next, match the picture with the letter. ਆਪਾਂ ਇਹਦੇ ਵਿੱਚ ਉਹ ਪਿਕਚਰਾਂ ਨੂੰ ਉਹਨਾਂ ਨਾਲ ਮੈਚ ਕਰਨਾ ਹੈ ਜਿਸ ਦੀ ਇਹ ਤਸਵੀਰ ਦਿੱਤੀ ਹੋਈ ਹੈ। ਤਾਂ ਸਭ ਤੋਂ ਪਹਿਲਾਂ D for door, E for egg and G for goat. Next ਹੈ ਲੁੱਕ ਐਂਡ ਰਾਈਟ। ਆਪਾਂ ਨੂੰ ਇੱਥੇ ਕਈ ਲੈਟਰ ਦਿੱਤੇ ਹੋਏ ਹਨ, ਆਪਾਂ ਨੂੰ ਉਹਨਾਂ ਨੂੰ ਸਹੀ ਕਰਕੇ ਲਾਈਨਾਂ ਦੇ ਵਿੱਚ ਲਿਖਣਾ ਹੈ। Next, eleventh, colour the ball with the letter F. ਆਪਾਂ ਉਸ ਬਾਲ ਦੇ ਵਿੱਚ ਕਲਰ ਕਰਨਾ ਹੈ ਜਿਸ ਦੇ ਵਿੱਚ F ਲਿਖਿਆ ਹੋਇਆ ਹੈ। Next, choose the picture starting with given letter. ਤਾਂ ਆਪਾਂ ਉਸ ਪਿਕਚਰ ਦੇ ਉੱਪਰ ਟਿਕ ਕਰਨਾ ਹੈ ਜੋ B ਨੂੰ ਦਰਸਾਉਂਦੀ ਹੈ। ਇਸ ਦੇ ਵਿੱਚ B for boy ਦੇ ਉੱਪਰ ਆਪਾਂ ਟਿਕ ਕਰ ਦੇਵਾਂਗੇ ਕਿਉਂਕਿ ਇਹ ਲੈਟਰ B for boy ਨੂੰ ਦਰਸਾ ਰਿਹਾ ਹੈ। thirteen, tick the picture related to the given letter. ਆਪਾਂ ਉਸ ਤਸਵੀਰਾਂ ਦੇ ਉੱਪਰ ਟਿਕ ਕਰਨਾ ਹੈ ਜੋ F ਤੋਂ ਬਣਦੀਆਂ ਹਨ, F letter ਤੋਂ ਬਣਦੀਆਂ ਹਨ। ਤਾਂ ਇਹਦੇ ਵਿੱਚ ਫੈਨ, ਫੋਕਸ, ਫਲਾਵਰ ਅਤੇ ਫਿਸ਼ ਦੀ ਤਸਵੀਰ ਟਿਕ ਹੋ ਜਾਵੇਗੀ। Next, match the pictures related to the similar letter. ਤਾਂ ਆਪਾਂ ਉਸ ਪਿਕਚਰ ਨੂੰ ਰਿਲੇਟਡ ਕਰਨਾ ਹੈ ਜੋ ਸਿਮਿਲਰ ਲੈਟਰ ਤੋਂ ਹੀ ਸ਼ੁਰੂ ਹੁੰਦੀਆਂ ਹਨ, ਜਿਵੇਂ ਕਿ F for fox, F for fish, G for girl, G for grapes, E for elephant, E for eye, H for hand, H for hut. Next, which letter comes before? ਇਹਨਾਂ ਲੈਟਰਾਂ ਤੋਂ ਪਹਿਲਾਂ ਕੀ ਆਵੇਗਾ? ਤਾਂ H ਤੋਂ ਪਹਿਲਾਂ F, D ਤੋਂ ਪਹਿਲਾਂ C, E ਤੋਂ ਪਹਿਲਾਂ D। Which letter comes after? ਕਿਹੜਾ ਲੈਟਰ ਇਹਨਾਂ ਦੇ ਬਾਅਦ ਵਿੱਚ ਆਉਂਦਾ ਹੈ? B ਤੋਂ ਬਾਅਦ C, E ਤੋਂ ਬਾਅਦ F, G ਤੋਂ ਬਾਅਦ H।
Next question, which letter comes between? ਇਹਨਾਂ ਵਿੱਚੋਂ ਕਿਹੜਾ ਲੈਟਰ ਇਹਨਾਂ ਦੇ ਵਿੱਚ ਆਵੇਗਾ? F dash H, F G H, F G H and F G H। ਤਾਂ ਇਹ ਗਲਤੀ ਨਾਲ ਇੱਕੋ ਜਿਹੀ ਪ੍ਰਸ਼ਨ ਹੈ, ਤਾਂ ਇਹਨਾਂ ਦੇ ਵਿੱਚ ਆਪਾਂ ਜੀ ਨੂੰ ਪਾਵਾਂਗੇ। Choose the correct pair. ਆਪਾਂ ਨੂੰ ਉਸ ਕਰੈਕਟ ਪੇਅਰ ਨਾਲ ਜੋੜਨਾ ਹੈ ਜਿਸ ਨਾਲ ਉਹ ਲੈਟਰ ਤਸਵੀਰ ਨੂੰ ਦਰਸਾਉਂਦਾ ਹੈ। H for hen ਹੁੰਦਾ ਹੈ, ਪਰ ਇੱਥੇ ਤਸਵੀਰ 'ਚ ਆਈ ਦੀ ਫੋਟੋ ਹੈ, ਤਾਂ ਇਹ ਗਲਤ ਹੈ। A for Apple ਹੁੰਦਾ ਹੈ, ਪਰ ਤਸਵੀਰ ਬਾਲ ਦੀ ਹੈ, ਤਾਂ ਇਹ ਵੀ ਗਲਤ ਹੈ। C for cat ਹੁੰਦਾ ਹੈ ਅਤੇ ਇੱਥੇ ਹੈਨ ਦੀ ਤਸਵੀਰ ਹੈ, ਇਹ ਵੀ ਗਲਤ ਹੈ। E for elephant, ਤਾਂ ਇਸ ਦਾ ਸਹੀ ਉੱਤਰ ਆਵੇਗਾ E for elephant. Tick the option you like to play with. ਤੁਸੀਂ ਉਸ ਟਿਕ ਕਰਨਾ ਹੈ ਜਿਸ ਨਾਲ ਤੁਸੀਂ ਖੇਡਣਾ ਪਸੰਦ ਕਰਦੇ ਹੋ। ਆਪਸ਼ਨ ਇੱਕ ਹੈ ਬ੍ਰੈਡ, ਬ੍ਰੈਡ ਨਾਲ ਤੁਸੀਂ ਖੇਡਣਾ ਪਸੰਦ ਕਰਦੇ ਹੋ? ਨਹੀਂ। ਮਿਲਕ ਨਹੀਂ। ਟੋਏ ਕਾਰ ਜਾਂ ਮੈਂਗੋ, ਤਾਂ ਇਸ ਦਾ ਸਹੀ ਉੱਤਰ ਹੈ toy car. Choose the option where you sleep. ਤੁਸੀਂ ਇਹਨਾਂ ਚਾਰ ਤਸਵੀਰਾਂ ਵਿੱਚੋਂ ਉਸ ਤਸਵੀਰ ਦੇ ਉੱਪਰ ਟਿਕ ਕਰਨਾ ਹੈ ਜਿਸ ਦੇ ਉੱਪਰ ਤੁਸੀਂ ਸੌਂਦੇ ਹੋ। ਤਾਂ ਇਸ ਦੇ ਵਿੱਚ ਕਿਚਨ ਗਲਤ ਉੱਤਰ, ਬੈੱਡਰੂਮ, ਬਾਥਰੂਮ, ਡਰਾਇੰਗ ਰੂਮ, ਤਾਂ ਇਸ ਦਾ ਸਹੀ ਉੱਤਰ ਆਵੇਗਾ ਬੈੱਡਰੂਮ। ਦੂਸਰੀ ਤਸਵੀਰ ਇਸ ਦਾ ਬਿਲਕੁਲ ਸਹੀ ਉੱਤਰ ਹੋਵੇਗਾ।
Thank you for watching. Video को लाइक करें, चैनल को सब्सक्राइब करें।